ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਵਿੱਚ ਖੜੇ ਆ, ਬਠਿੰਡੇ 18 ਨੰਬਰ ਗਲੀ ਕਾਰਨਰ ਦੇ ਵਿੱਚੋਂ ਜਦੋਂ ਤੁਸੀਂ ਝਾਕੋਗੇ ਇੱਧਰ ਨੂੰ, ਉੱਪਰਲੇ ਪਾਸੇ ਬੋਰਡ ਸਿਆਮਾ ਅਤਰ ਜੀ ਦਾ ਲੱਗਾ ਹੈ। ਇੱਥੇ ਤੁਹਾਨੂੰ ਉਹੀ ਸਾਰੀ ਫਰੈਗਰੈਂਸ ਤੇ ਉਸੇ ਤਰ੍ਹਾਂ ਦੀਆਂ ਸਾਰੀਆਂ ਡਿਜ਼ਾਈਨਿੰਗ ਵਾਲੀਆਂ ਬੋਟਲਾਂ, ਸਾਰੇ ਤਰ੍ਹਾਂ ਦੀ ਫਰੈਗਰੈਂਸ ਜੋ ਮਲੇਰਕੋਟਲੇ ਤੋਂ ਫਰੈਗਰੈਂਸ ਮਿਲਦੀ ਹੈ, ਤੁਸੀਂ ਇੱਥੋਂ ਵੀ ਲੈ ਸਕਦੇ ਹੋ। ਤੁਸੀਂ ਆਪਣੀ ਫਰੈਗਰੈਂਸ ਜਸਟ ਆ ਕੇ ਸਮੈਲ ਕਰਾਉਣੀ ਹੈ। ਸਾਡੇ ਇੱਥੇ ਛੋਟਾ ਜਿਹਾ ਇੱਕ ਆਰਟਿਸਟ ਹੈ, ਉਹਨੂੰ ਆ ਕੇ ਸਮੈਲ ਕਰਾਉਂਗੇ, ਤੁਹਾਨੂੰ ਇੱਥੋਂ ਉਹੀ ਫਰੈਗਰੈਂਸ ਮਿਲ ਜਾਂਦੀ ਹੈ। ਕਿਉਂ ਜੀ, ਠੀਕ ਹੋ? ਹੈਲੋ, ਕੈਸੇ ਹੋ? ਇੱਥੇ ਹੁੰਦੇ ਹੋ ਤੁਸੀਂ ਦੁਕਾਨ ਤੇ?
ਹਾਂ।
ਸੋ ਬਈ ਸਾਡੇ ਇਹ ਛੋਟੇ ਮਿੰਨੀ ਸਟਾਰ ਜੀ ਇੱਥੇ ਹੁੰਦੇ ਆ। ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਗੁੱਡ ਗਰਲ, ਗੁੱਚੀ, ਫਲੋਰਾ, ਸ਼ਨੈਲ, ਕਿਸੇ ਵੀ ਤਰ੍ਹਾਂ ਦਾ ਇੱਤਰ, ਊਦ, ਪਰਫਿਊਮ, ਸੈਂਟ, ਜੋ ਵੀ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਖੁਸ਼ਬੂ ਚਾਹੀਦੀ ਹੈ, ਤੁਹਾਨੂੰ ਮਿਲ ਜੂਗੀ। ਜਿੱਦਾਂ ਆਪਣੇ ਜ਼ਿਆਦਾ ਅੱਜ ਕੱਲ੍ਹ ਚੱਲ ਰਿਹਾ ਬਲੈਕ ਊਦ, ਤੇ ਜਿੱਦਾਂ ਮੈਂ ਤੁਹਾਡੇ ਨਾਲ ਹੁਣੇ ਗੱਲ ਕਰਕੇ ਹਟਿਆ ਗੁੱਡ ਗਰਲਸ ਨਾ, ਇਹ ਚੀਜ਼ ਮਿਲ ਜੂਗੀ। ਮਤਲਬ ਜਿੰਨੀਆਂ ਵੀ ਫਰੈਗਰੈਂਸ ਤੁਹਾਨੂੰ ਮਲੇਰਕੋਟਲੇ ਤੋਂ ਮਿਲਦੀਆਂ ਨੇ, ਉਹ ਤੁਸੀਂ ਹੁਣ ਬਠਿੰਡੇ ਦੇ ਵਿੱਚ ਸਾਹਿਬਜ਼ਾਦਾ ਅਜੀਤ ਸਿੰਘ ਨਗਰ 18 ਨੰਬਰ ਗਲੀ ਦੇ ਕਾਰਨਰ ਤੇ ਆ ਕੇ ਜਦੋਂ ਵੇਖੋਗੇ, ਸਿਆਮਾ ਜੀ ਦਾ ਬੋਰਡ ਲੱਗਿਆ ਹੋਇਆ। ਇੱਥੇ ਹੋਰ ਵੀ ਫੇਕ ਇਤਰਾਂ ਵਾਲੇ ਬਹੁਤ ਨੇ ਤੇ ਤੁਸੀਂ ਦੇਖਣਾ ਸਿਆਮਾ ਜੀ ਦੀ ਜਿਹੜੀ ਫੋਟੋ ਲੱਗੀ ਹੋਈ ਹੈ, ਉਸ ਦੁਕਾਨ ਤੇ ਆਉਣਾ। ਸਕਰੀਨ ਤੇ ਨੰਬਰ ਚੱਲ ਰਿਹਾ, ਕਾਲ ਕਰਕੇ ਤੁਸੀਂ ਘਰੇ ਹੀ ਮੰਗਵਾ ਸਕਦੇ ਹੋ ਤੇ ਇੱਥੇ ਵਿਜ਼ਿਟ ਕਰਕੇ ਵੀ ਲੈ ਸਕਦੇ ਹੋ। ਧੰਨਵਾਦ ਜੀ।